ਅੱਠ ਮਈ ਨੂੰ ਮੈਂ ਨਾ ਸ਼ਾਮ ਨੂੰ ਰੋਪੜ ਤੋਂ ਆ ਰਿਹਾ ਸੀਗਾ ਘਰਾਂ ਨੂੰ, ਪਿੰਡਰ ਨਗਰ ਕੋਲ ਮੇਰਾ ਐਕਸੀਡੈਂਟ ਹੋ ਗਿਆ ਤਾ ਜੀ, ਅਤੇ ਉਸ ਦੇ ਕਰਕੇ ਮੇਰੀ ਇੰਜਰੀ ਹੋਈ, ਮੇਰੀ ਇੱਥੇ ਨਸਾਂ ਟੁੱਟ ਗਈਆਂ ਜੀ, ਮੇਰੇ ਗੋਡੇ 'ਚ ਤਾਰਾਂ ਪਈਆਂ ਜੀ, ਪੈਰ ਮੇਰਾ ਥੋੜ੍ਹਾ ਅਲੱਗ ਹੋ ਗਿਆ ਸੀਗਾ ਤਾਂ ਉਹ ਵੀ ਜੋੜਿਆ ਉਹਨਾਂ ਨੇ, ਇਹ 'ਚ ਰੋਡ ਪਈ ਹੈ ਜੀ ਰਾਈਟ ਸਾਈਡ, ਅਤੇ ਮੈਂ ਪੂਰਾ ਬੈੱਡ ਰੈਸਟ 'ਤੇ ਹੋ ਗਿਆ ਜੀ ਮੈਰਿਜ ਤੋਂ ਬਾਅਦ ਜੀ। ਔਖੇ ਦਿਨ ਦੇਖੇ ਜੀ, ਫਿਰ ਜਗ੍ਹਾ ਵਿਕੀ, ਫਿਰ ਪੈਸੇ ਲੱਗੇ ਜਿਹੜੇ ਮੇਰੇ 'ਤੇ ਲੱਗੇ।
ਅਸੀਂ ਜੀ ਪਹਿਲਾਂ ਆਰੇ 'ਤੇ ਲੱਕੜੀ ਚੀਰਦੇ ਸੀ। ਉਹਦੇ ਬਾਅਦ ਪਾਪਾ ਜੀ ਨੇ ਆਰਾ ਵੇਚ ਦਿੱਤਾ। ਫਿਰ ਅਸੀਂ ਦੁਬਈ ਗਏ, ਦੁਬਈ ਵੀ ਕੰਮ ਨਹੀਂ ਬਣਿਆ ਹੈਗਾ, ਉੱਥੋਂ ਵੀ ਦੋ ਸਾਲ ਲਾ ਕੇ ਵਾਪਸ ਆ ਗਏ। ਫਿਰ ਉਹਦੇ ਬਾਅਦ 'ਚ ਕੁਵੈਤ ਗਏ ਜੀ, ਉੱਥੇ ਜਾ ਕੇ ਆਪਰੇਟਰੀ ਕਰਦੇ ਰਹੇ।
ਉਮੀਦ ਤਾਂ ਇਹੀ ਹੈ ਜੀ, ਲੋਟਰੀ ਨਿਕਲਣ ਤੋਂ ਬਾਅਦ ਪਹਿਲਾਂ ਤਾਂ ਗੁਰੂ ਘਰ ਜਾਣਾ ਮੱਥਾ ਟੇਕਣ ਜੀ। ਜੋ ਜੋ ਮੰਮੀ ਮੇਰੀ ਮੰਮੀ ਨੇ ਮੇਰੇ ਵਾਸਤੇ ਸੁੱਖਾਂ ਸੁੱਖੀਆਂ ਮੰਮੀ ਨੇ ਉਹ ਲਾਹਣੀਆਂ ਅਤੇ ਲੋੜਵੰਦਾਂ ਦੀ ਅਸੀਂ ਮਦਦ ਕਰਾਂਗੇ।
ਤੋਂ ਪਹਿਲਾਂ ਤਾਂ ਸਰ ਇਨਵੈਸਟਮੈਂਟ ਕਰਾਂਗੇ ਸਭ ਤੋਂ ਪਹਿਲਾਂ, ਜਿੱਦਾਂ ਆਪਣੀ ਪ੍ਰੋਪਰਟੀ ਲਵਾਂਗੇ, ਫਰਦਰ ਅੱਗੇ ਆਪਣਾ ਪਹਿਲਾਂ ਬਿਜ਼ਨਸ ਕਰਕੇ ਸਟਾਰਟ ਕਰਕੇ ਆਪਣੇ ਫਿਊਚਰ ਸਿਕਿਉਰ ਕਰਾਂਗੇ, ਜੋ ਕਿ ਸਭ ਤੋਂ ਜ਼ਰੂਰੀ ਆ।